ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੁਖਪਾਲ ਸਿੰਘ ਖਹਿਰਾ ਨੇ ਪੰਜਾਬੀ ਏਕਤਾ ਪਾਰਟੀ ਦਾ ਐਲਾਨ ਕਰਦਿਆਂ ਹੀ ਨਾਲ ਦੀ ਨਾਲ ਇਹ ਗੱਲ ਵੀ ਕਹੀ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਬਹਾਲ ਕਰਵਾਉਣ ਦੀ ਉਹ ਜ਼ਰੂਰ ਕੋਸ਼ਿਸ਼ ਕਰਨਗੇ ਤੇ ਇਸ ਐਲਾਨ ਤੋਂ ਬਾਅਦ ਹੀ ਕਾਂਗਰਸ ਨੇ ਵੀ ਸੁਖਪਾਲ ਸਿੰਘ ਖਹਿਰਾ ਨੂੰ ਘੇਰਿਆ ਅਤੇ ਕਾਂਗਰਸੀ ਆਗੂ ਰਾਜਕੁਮਾਰ ਵੇਰਕਾ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹਨਾਂ ਸੂਬਿਆਂ ਦੇ ਵਿੱਚ ਅਫੀਮ ਦੀ ਖੇਤੀ ਹੁੰਦੀ ਹੈ, ਸੁਖਪਾਲ ਸਿੰਘ ਖਹਿਰਾ ਉਹਨਾਂ ਸੂਬਿਆਂ ਦੇ ਵਿੱਚ ਚਲੇ ਜਾਣ, ਪਰ ਪੰਜਾਬ ਦੀ ਆਵਾਮ ਨੂੰ ਕੁਰਾਹੇ ਨਾ ਪਾਉਣ।
ਪਹਿਲੇ ਵੀ ਇਹ ਗੱਲ ਕਹੀ ਕਿ ਸੁਖਪਾਲ ਸਿੰਘ ਖਹਿਰਾ ਉਹ ਕਹਿ ਰਿਹਾ ਹੈ ਕਿ ਪੰਜਾਬ ਦੀ ਏਕਤਾ ਵਾਸਤੇ, ਪੰਜਾਬ ਦੀ ਅਖੰਡਤਾ ਵਾਸਤੇ ਪੰਜਾਬ ਦੀ ਏਕਤਾ ਪਾਰਟੀ ਬਣਾਈ ਹੈ। ਕਿ ਭਾਈ, ਪਹਿਲੀ ਗੱਲ ਤੇ ਇਹ ਹੈ ਕਿ ਜਿੰਨੀਆਂ ਵੀ ਪਾਰਟੀਆਂ ਤੂੰ ਬਦਲੀਆਂ, ਉਹਦੇ 'ਚ ਤੇਰੀ ਕੋਈ ਏਕਤਾ ਤੇ ਨਜ਼ਰ ਨਹੀਂ ਆਈ। ਹੁਣ ਕਿਹੜੀ ਏਕਤਾ ਨੂੰ ਲੈ ਕੇ ਆ ਗਿਆ ਭਾਈ? ਜਾਂ ਉਹ ਵਿਚਾਰੀ ਇੱਕ ਬੰਬੇ ਦੀ ਹੈਗੀ ਆ ਏਕਤਾ ਕਪੂਰ, ਸ਼ਾਇਦ ਉਹਦੀ ਗੱਲ ਕਰ ਰਿਹਾ। ਲੇਕਿਨ ਮੈਂ ਇੱਕ ਗੱਲ ਕਹਾਂ ਕਿ ਏਕਤਾ ਦਾ ਨਾਂ ਮੈਨੂੰ ਨਹੀਂ ਪਤਾ ਇਹ ਕਿੱਥੋਂ ਲੈ ਰਿਹਾ ਔਰ ਇਹਦਾ ਕੋਈ ਆਧਾਰ ਨਹੀਂ ਹੈ। ਔਰ ਆਪਣੀ ਭਰਜਾਈ ਨੂੰ ਜਿਹੜਾ ਇਲੈਕਸ਼ਨ ਲੜਾਇਆ, ਪਿੰਡ ਦੇ ਵਿੱਚ ਤੇ ਏਕਤਾ ਨਹੀਂ ਨਜ਼ਰ ਆਈ ਬਈ ਤੇਰੇ ਸੱਜਣਾ। ਆਪਣੇ ਪਿੰਡ ਦੇ ਵਿੱਚੋਂ ਜ਼ਮਾਨਤ ਜ਼ਬਤ ਕਰਾ ਲਈ ਤੂੰ, ਹੁਣ ਕਿੱਥੇ ਏਕਤਾ ਕਰਨੀ ਆ? ਪਹਿਲੇ ਆਪਣੇ ਘਰ 'ਚ ਏਕਤਾ ਕਰ ਲਾ, ਫਿਰ ਪਿੰਡ 'ਚ ਏਕਤਾ ਕਰ ਲਾ, ਫਿਰ ਆਮ ਆਦਮੀ ਪਾਰਟੀ 'ਚ ਏਕਤਾ ਕਰ ਲਾ। ਜਾਂ ਜਿਹੜੇ 6-8 MLA ਤੇਰੇ ਨਾਲ ਹੈ, ਉਹ ਵੀ ਤੇਰੇ ਨਾਲ ਹੁਣ ਨਹੀਂ ਨਿਭ ਰਹੇ, ਉਹ ਵੀ ਭੱਜਣ ਦੀ ਤਿਆਰੀ 'ਚ ਆ। ਮੈਂ ਸਮਝਣਾ ਕਿ ਇਹਨਾਂ ਨੂੰ ਏਕਤਾ ਇਹ ਕਰ ਨਹੀਂ ਸਕਦੇ ਕਿਸੇ ਨਾਲ, ਇਹਨਾਂ ਦਾ ਕੋਈ ਆਧਾਰ ਨਹੀਂ। ਦੂਸਰੀ ਤਰਫ ਇਹ ਸੁਖਪਾਲ ਸਿੰਘ ਖਹਿਰਾ ਜੀ ਕਹਿੰਦੇ ਹੈ ਕਿ ਭਾਈ ਭੁੱਕੀ, ਡੋਡੇ, ਫੀਮ ਇਹ ਸਾਰਾ ਅਸੀਂ ਪੰਜਾਬ ਦੇ ਵਿੱਚ ਇਹਦੀ ਖੇਤੀ ਕਰਾਵਾਂਗੇ ਤੇ ਪੰਜਾਬ ਦੇ ਲੋਕਾਂ ਨੂੰ ਏਕਤਾ ਪੰਜਾਬ ਦੀ ਕਰਨ ਵਾਸਤੇ ਇਹ ਭੁੱਕੀ, ਇਹ ਫੀਮ, ਇਹ ਡੋਡੇ ਅਸੀਂ ਸਾਰੇ ਸਪਲਾਈ ਕਰਾਂਗੇ। ਤੇ ਭਾਈ ਮੈਂ ਇਹਨਾਂ ਨੂੰ ਕਿਹਾ ਕਿ ਤੂੰ ਇਦਾਂ ਕਰ ਭਾਈ, ਜਿੱਥੇ ਫੀਮ ਦੀ ਖੇਤੀ ਹੋ ਰਹੀ ਹੈ ਨਾ, ਉਹ ਸਟੇਟ 'ਚ ਚਲਾ ਜਾ, ਉਹ ਫੀਮ ਦੀ ਖੇਤੀ ਕਰ ਤੇ ਫੀਮ, ਚਰਸ ਤੇ ਗਾਂਜੇ ਦਾ ਵਪਾਰੀ ਬਣ ਕੇ ਇੱਕ ਕੰਪਨੀ ਖੋਲ੍ਹ ਲਾ। ਆਹ ਜਿਹੜੀ ਪੰਜਾਬ ਏਕਤਾ ਪਾਰਟੀ ਬਣਾ ਰਿਹਾ, ਇਹ ਡੋਡਾ, ਭੁੱਕੀ ਤੇ ਫੀਮ ਪਾਰਟੀ ਬਣਨ ਜਾ ਰਹੀ ਆ ਔਰ ਇਹਨਾਂ ਦਾ ਮਕਸਦ ਕੋਈ ਪੰਜਾਬ ਦੇ ਭਲੇ ਲਈ ਨਹੀਂ ਹੈ।
ਗੁਰੂ ਪਿਆਰਿਓ, ਇਹ ਤਾਂ ਜੱਗ ਜ਼ਾਹਿਰ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਪਿਆ ਹੋਇਆ ਪਾੜ ਹੁਣ ਇੰਨਾ ਕੀ ਵੱਧ ਗਿਆ ਹੈ ਕਿ ਕਿਤੇ ਵੀ ਸੁਲ੍ਹਾ ਜਾਂ ਸੰਧੀ ਹੋਣ ਦੀ ਆਸ਼ਾ ਨਜ਼ਰ ਨਹੀਂ ਆਂਦੀ। ਪਰ ਜੇਕਰ ਸੁਖਪਾਲ ਸਿੰਘ ਖਹਿਰਾ ਪੰਜਾਬੀ ਏਕਤਾ ਪਾਰਟੀ ਦੇ ਨਾਲ ਪੰਜਾਬ ਦੀ ਹੱਕ ਸੱਚ ਦੀ ਆਵਾਜ਼ ਅੱਗੇ ਲੈ ਕੇ ਜਾਂਦੇ ਨੇ, ਤਾਂ ਜ਼ਰੂਰ ਪੰਜਾਬ ਦੀ ਆਵਾਮ ਇਹਨਾਂ ਦਾ ਸਾਥ ਦੇਵੇਗੀ, ਕਿਉਂਕਿ ਪੰਜਾਬ ਦੀ ਆਵਾਮ ਨੂੰ ਇੱਕ ਤੀਜਾ ਬਦਲ ਚਾਹੀਦਾ ਹੈ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਸੁਖਪਾਲ ਸਿੰਘ ਖਹਿਰਾ ਅਤੇ ਟਕਸਾਲੀ ਆਗੂ ਜਿਨ੍ਹਾਂ ਨੇ ਮਹਾਗਠਬੰਧਨ ਦਾ ਐਲਾਨ ਕੀਤਾ ਹੈ, ਉਹ ਕੀ ਪੰਜਾਬ ਨੂੰ ਤੀਜੀ ਧਿਰ ਦੇ ਪਾਉਂਦੇ ਨੇ ਤੇ ਪੰਜਾਬ ਨੂੰ ਇਸ ਮਾੜੇ ਸਮੇਂ ਚੋਂ ਬਾਹਰ ਕੱਢ ਪਾਉਂਦੇ ਨੇ, ਜਾਂ ਸਿਰਫ 2019 ਦੀਆਂ ਚੋਣਾਂ ਦੇ ਚੱਲਦਿਆਂ ਹਰ ਸਿਆਸੀ ਧਿਰ ਆਪਣੀਆਂ ਰੋਟੀਆਂ ਸੇਕ ਕੇ ਇਹਨਾਂ ਮਸਲਿਆਂ ਨੂੰ ਭੁਲਾ ਕੇ ਮੁੜ ਪੰਜਾਬ ਦੀ ਆਵਾਮ ਨੂੰ ਨਿਰਾਸ਼ ਕਰ ਜਾਣਗੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।